ਮਾਨਯੋਗ ਸੁਪਰੀਮ ਕੋਰਟ ਵੱਲੋਂ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਵਿਰੁੱਧ ਪਟੀਸ਼ਨ ਫਾਈਲ ਕੀਤੀ ਗਈ ਹੈ। ਪਟੀਸ਼ਨ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਖਾਰਿਜ ਕਰ ਦਿੱਤਾ ਸੀ। ਹਾਂ, ਦੱਸ ਦਈਏ, ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਤਿੰਨ ਖੇਤਰੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ ਦਿੱਲੀ ਦੇ ਵਿੱਚ ਚੱਲ ਰਹੇ ਸੰਘਰਸ਼ ਦੌਰਾਨ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਦੇ ਵੱਲੋਂ ਕਿਸਾਨਾਂ ਦੇ ਉੱਤੇ ਬਿਆਨਬਾਜ਼ੀ ਕਰਦਿਆਂ ਬਠਿੰਡੇ ਦੀ ਮਾਤਾ ਮਹਿੰਦਰ ਕੌਰ ਦੀ ਫੋਟੋ ਲਗਾ ਕੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦੇ ਕਰਕੇ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡਾ ਦੀ ਮਾਨਯੋਗ ਅਦਾਲਤ ਦੇ ਵਿੱਚ ਮਾਣਹਾਨੀ ਦਾ ਕੇਸ ਦਰਜ ਕੀਤਾ ਗਿਆ ਸੀ। ਜੀ ਹਾਂ, ਦੱਸ ਦਈਏ, ਕੰਗਨਾ ਰਨੌਤ ਨੂੰ ਮੁੜ 29 ਸਤੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਸੰਮਣ ਐਸਐਸਪੀ ਬਠਿੰਡਾ ਰਾਹੀਂ ਭੇਜੇ ਗਏ ਨੇ।
ਹਾਂਜੀ ਮਾਤਾ, ਕੀ ਨਾਂ ਕੀ ਹੈ ਤੁਸੀਂ?
ਮੇਰਾ ਨਾਮ ਇੰਦਰ ਕੌਰ ਹੈ ਜੀ।
ਮਾਤਾ, ਜਿਹੜੀ ਕੰਗਨਾ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ, ਉਹ ਰੱਦ ਹੋ ਗਈ ਹੈ ਨੇ ਉਹਨਾਂ ਦੀ, ਤੇ ਕੀ ਮਤਲਬ ਕਹੋਗੇ, ਕੀ ਮਾਮਲਾ ਕੀ ਹੋਇਆ ਸੀ ਪੂਰਾ ਤੇ ਹੁਣ ਤੁਸੀਂ ਕੀ ਕਹੋਗੇ?
ਅਸੀਂ ਵੀਰ ਜੀ, ਮਾਮਲਾ ਸੀ ਰਾਤ ਸਾਨੂੰ ਕਹਿੰਦੀ ਸੀ ਕਿ ਇਹ ਔਰਤਾਂ ਕਿਸਾਨੀ 100-100 ਰੁਪਏ ਤੇ ਦਿਹਾੜੀਆਂ ਆਉਂਦੀਆਂ। ਸਾਨੂੰ ਉਹਨੇ ਇਹੀ ਰੰਜਿਸ਼ ਵਾਲੀ ਗੱਲ ਆਖੀ, ਅਸੀਂ ਦਿਹਾੜੀਆਂ ਕਿੱਥੇ ਕਰਨ ਜਾਂਦੇ ਹਾਂ, ਅਸੀਂ ਦਿਹਾੜੀਆਂ ਨਹੀਂ ਕਰਦੇ। ਅਸੀਂ ਤਾਂ ਧਰਨਿਆਂ ਤੇ ਜਾਂਦੇ ਹੁੰਦੇ ਸੀ, ਕਿਸਾਨ ਭਰਾ ਲੈ ਜਾਂਦੇ ਸੀ ਸਾਡੇ ਵੀਰ ਭਰਾ, ਤੇ ਮੋਦੀ ਸਰਕਾਰ ਨੇ ਕਿਹਾ ਸੀ ਮੈਂ ਜ਼ਮੀਨਾਂ ਤੁਹਾਡੀਆਂ ਰੱਦ ਕਰਨਾ, ਪਲਾਟ ਬਣਾਉਣੇ, ਤੇ ਕਿਸਾਨ ਭਾਈ ਚੱਲ ਚਾ ਉੱਠੇ ਵੀ ਸਾਥੋਂ ਦਿਹਾੜੀ ਨਹੀਂ ਹੋਣੀ ਤੇ ਸਾਡੇ ਗੁਰੂਆਂ ਪੀਰਾਂ ਦੇ ਦਾਦੇ ਪੜਦਾਦਿਆਂ ਦੀ ਜਾਇਦਾਦ ਹੈ, ਅਸੀਂ ਛੱਡਾਂਗੇ ਨਹੀਂ, ਮਰਾਂਗੇ ਜਾਂ ਮਾਰਾਂਗੇ, ਛੱਡਣੀ ਨਹੀਂ ਵੀ ਮਰ ਜਾਵਾਂਗੇ। ਇਸ ਕਰਕੇ ਭਾਈ ਸਰਕਾਰ ਨੂੰ ਰੋਸ ਵਿਖਾਉਂਦੇ ਸੀ ਕਿਸਾਨ, ਤੇ ਸਾਨੂੰ ਵੀ ਕਹਿੰਦੇ ਸੀ, ਚਲੋ ਮਾਤਾ ਫਿਰ ਘਰੇ ਬੈਠੇ ਕੀ ਕਰਦੇ ਹੋ, ਸਾਡੇ ਪੁੱਤ ਪਾਤਾਂ ਦੀ ਜਾਇਦਾਦ ਹੁੰਦੀ, ਫਿਰ ਜਿਉਣਾ ਘਰੇ ਬੈਠਣਾ ਸਾਨੂੰ ਕੀ ਆਖ ਭਾਈ, ਤੇ ਅਸੀਂ ਫਿਰ ਨਾਲ ਜਾਣਾ ਹੀ ਸੀ। ਅਸੀਂ ਆਖਦੇ ਅਸੀਂ ਮੂਹਰੇ ਜਾਵਾਂਗੇ ਭਾਈ, ਅਸੀਂ ਤਾਂ ਮਰੀ ਚੰਗੀ ਦੂਸਰਾ ਆਹ ਚੱਕਰ ਸੀ ਵੇਲੋ।
ਮਾਤਾ, ਜਿਹੜਾ ਤੁਸੀਂ ਕੇਸ ਕੀਤਾ ਸੀਗਾ ਬਠਿੰਡਾ, ਉਹਦੇ ਖਿਲਾਫ ਜਿਹੜੀ ਪਟੀਸ਼ਨ ਉਹਨੇ ਪਾਈ ਹਾਈ ਕੋਰਟ, ਉਹ ਤੋਂ ਰੱਦ ਹੋ ਗਈ ਹੈ, ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਦੇ ਕੇਸ ਸੀ?
ਹੁਣ ਅਸੀਂ ਕੀ ਕਰਨਾ ਚਾਹੁੰਦੇ, ਜਿਵੇਂ ਕਿਸਾਨਾਂ ਦੀ ਰਾਏ ਨਾਲ ਚੱਲਾਂਗੇ, ਜਿਵੇਂ ਉਹ ਆਖਣ ਕਿਵੇਂ ਹੋਇਆ, ਕੰਗਣਾ ਨੇ ਕੀ ਕਰਿਆ ਜਾਂ ਕਿਉਂ ਰੱਦ ਹੋ ਗਈ, ਤੇ ਚਲੋ ਭਾਈ ਵੀ ਉਹੋ ਜਿਹਾ ਸਮਾਂ ਸੋਚਿਆ ਜਾਊਗਾ। ਤੇ ਰੱਦ ਹੋ ਗਈ ਤਾਂ ਵੀ ਅੱਜ ਤਾਂ ਚੰਗਾ ਹੋ ਗਿਆ, ਮਹਾਰਾਜ ਨੇ ਸੋਹਣੀ ਸੁਣ ਲਈ। ਜਿਵੇਂ ਲੋਕਾਂ ਨੂੰ ਮੇਰੇ ਵਰਗੇ ਨੂੰ ਤਪਾਉਂਦੀ ਹੈ ਤੇ ਫਿਰ ਉਹ ਤਾਂ ਵੀ ਫਿਰ ਆਪਾਂ ਤਾਂ ਇਹੀ ਆਵੇ ਦਵਾ ਦਿੰਦੇ ਹਾਂ। ਬੁੱਢੇ ਹੋਏ ਨੂੰ ਅਗਲਾ ਬੁੱਢਾ ਹੋਇਆ ਲੈਂਦਾ, ਰੱਬ ਵਰਗਾ ਹੋ ਜਾਂਦਾ ਅਗਲਾ ਤੇ ਨਿਰਵੈਰ ਹੁੰਦਾ ਹੈ। ਬੁੱਢਿਆਂ ਤੇ ਵਾਰ ਕਰਨਾ, ਬੱਚਿਆਂ ਤੇ ਕਰਨਾ, ਤੇ ਇੱਕ ਊਂ ਬੁੱਢੇ ਤੇ ਇੱਕ ਜਨਾਨੀ ਤੇ ਵਾਰ ਤਾਂ ਮਾੜਾ ਹੀ ਹੁੰਦਾ। ਤੇ ਉਹ ਚਿੱਟੀ ਸੀ ਭਾਈ ਪੈਸਿਆਂ ਦੇ ਹਕਾਰ ਚ ਤੇ ਵੀ ਮਸ਼ਕਰੀਆਂ ਕਰਦੀ ਸੀ ਵੀ 100-100 ਰੁਪਏ ਚ ਆਉਂਦੀਆਂ ਔਰਤਾਂ। ਭਾਈ ਮੋਦੀ ਸਾਹਿਬ ਦੇ ਹੱਕ 'ਚ ਜਾਂਦੀ ਸੀ, ਉਹਨੂੰ ਐ ਸੀ ਪਤਾ ਸੀ ਟਿਕਟ ਦਾ ਹੀ ਲਾਲਚ ਸੀ ਉਹਨੂੰ, ਮੈਨੂੰ ਮੋਦੀ ਸਾਹਿਬ ਟਿਕਟ ਦੇਣਗੇ। ਉਹਨੇ ਆਪਦੀ ਉਹਦੀ ਆਸ਼ਾ ਪੂਰੀ ਹੋ ਗਈ।
ਆਹ ਚੱਕਰ ਸੀ ਬੱਚੇ।
ਨਹੀਂ ਮਾਤਾ, ਜਿਹੜਾ ਤੁਸੀਂ ਕੇਸ ਕੀਤਾ ਸੀ ਬਠਿੰਡਾ, ਉਹਨੇ ਹਾਈ ਕੋਰਟ 'ਚ ਪਾਤਾ ਸੀਗਾ ਵੀ ਕੇਸ ਨੂੰ ਰੱਦ ਕੀਤਾ ਜਾਵੇ, ਉਹ ਕੋਰਟ ਨੇ ਮੰਨ ਲਓ ਤੁਹਾਡਾ ਕੇਸ ਉਵੇਂ ਹੀ ਰੱਖਤਾ ਹੈ, ਤੇ ਹੁਣ ਤੁਸੀਂ ਮੰਨ ਲਓ ਕੀ ਕਹਿਣਾ ਚਾਹੋਗੇ ਉਹ 'ਚ?
ਅੱਛਾ ਜੀ।
ਕੋਰਟ ਵੱਲੋਂ ਤੁਸੀਂ ਜਿਹੜਾ ਅੱਜ ਕੀਤਾ, ਉਹਨਾਂ ਦੇ ਮੰਨ ਲਓ ਪਟੀਸ਼ਨ ਰੱਦ ਕਰਤੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਤੇ ਫਿਰ ਚੱਲ ਪਊ, ਵਕੀਲ ਹੁਣ ਵੀ ਕਰਿਆ ਗਿਆ ਤੇ ਫਿਰ ਚੱਲੂਗਾ ਤਾਂ ਉਹ ਤਾਂ ਚੱਲਣਾ ਹੀ ਚੱਲਣਾ, ਜਿਹੜਾ ਫੈਸਲਾ ਤਾਂ ਕਰੂਗਾ ਹੀ ਵਕੀਲ। ਤੇ ਅਦਾਲਤ ਦਾ ਕੰਮ ਜੱਜ ਦੇ ਫੈਸਲਾ ਹੈ, ਕੋਈ ਐਂ ਥੋੜ੍ਹਾ ਵੀ ਰੱਦ ਹੋ ਜਾਊਗਾ, ਫੈਸਲਾ ਜ਼ਰੂਰ ਹੋਊਗਾ। ਮਹਾਰਾਜ ਸੁਣੂ ਸਾਡੀ ਬੇਨਤੀ ਤੇ ਸਾਡੇ ਹੱਕ 'ਚ ਕਰ ਦੇਊਗਾ।
ਨਹੀਂ, ਅਜੇ ਤੱਕ ਜਿਹੜਾ ਮਾਤਾ ਉਹ ਹੋਇਆ ਉਹ ਤਾਂ ਤੁਹਾਡੇ ਹੱਕ 'ਚ ਹੀ ਜਾ ਰਿਹਾ ਅਜੇ ਤੱਕ ਤਾਂ ਕੇਸ ਜਿਹੜਾ।
ਤੇ ਫਿਰ ਸਾਡੀ ਸੁਣਵਾਈ ਕਰਨਗੇ, ਸਾਨੂੰ ਪੁੱਛਣ, ਵਕੀਲ ਸੱਦੂਗਾ ਨਾ ਸਾਨੂੰ, ਪੇਸ਼ੀ ਅਸੀਂ ਪੇਸ਼ ਹੋ ਜਾਵਾਂਗੇ ਜਾ ਕੇ, ਕੀ ਪੁੱਛੂਗਾ। ਤੇ ਜਿਹੜਾ ਕੋਈ ਸਾਥ ਮਹਾਰਾਜ ਦਾ ਜਿਵੇਂ ਹੁਕਮ ਹੋਊ ਉਵੇਂ ਅਸੀਂ ਕਰ ਲਾਂਗੇ ਭਾਈ। ਹਿੰਮਤ ਕਿਉਂ ਹਾਰ ਗਏ ਵੀਰ ਜਿਹਨੇ ਜਿਹੜਾ ਆਪਣੇ ਗੁਰੂਆਂ ਪੀਰਾਂ ਨੇ ਤੱਤੀਆਂ ਤਵਾਂ ਤੇ ਵਹੇ ਗਏ, ਸੀਸ ਕਟਾਏ ਗਏ, ਤੇ ਅਸੀਂ ਵੀ ਉਹਦੇ ਬੱਚੇ ਹੀ ਆ। ਅਸੀਂ ਵੀ ਕਿਸਾਨ ਇਹਨਾਂ ਦੀ ਬਰਾਬਰ ਹੀ ਰਹਾਂਗੇ, ਫਿਰ ਇਕੱਲੇ ਤਾਂ ਨਿਖੜ ਨਹੀਂ ਸਕਦੇ, ਜਿਵੇਂ ਆਖਣਗੇ ਉਵੇਂ ਹੀ ਕਰਾਂਗੇ।
ਹਾਂ ਬਈ, ਕੀ ਨਾਂ ਕੀ ਆਪਣਾ?
ਗੁਰਦਾਸ ਸਿੰਘ ਆ ਜੀ।
ਮਾਤਾ, ਜਿਹੜੇ ਆਪਣੇ ਨੇ ਤੁਸੀਂ ਜਿਹੜਾ ਕੇਸ ਕੀਤਾ ਸੀ ਬਠਿੰਡਾ ਜਿਹੜਾ, ਉਹਦੇ ਉੱਤੇ ਕੰਗਨਾ ਰਣੌਤ ਤੇ ਜਿਹੜੇ MP ਹੈ, ਉਹ ਜਿਹੜਾ ਉਹਦੀ ਪਟੀਸ਼ਨ ਵੱਲੋਂ ਰੱਦ ਕਰਤੀ ਹੈ ਕੋਰਟ ਨੇ, ਕੀ ਕਹਿਣਾ ਚਾਹੋਗੇ ਤੇ ਕੀ ਮਾਮਲਾ ਸੀ?
ਹਾਂਜੀ। ਉਹ ਜੀ ਕੋਰਟ ਨੇ ਸੋਚ ਸਮਝ ਕੇ ਕੀਤਾ ਹੋਣਾ, ਉਹ ਤਾਂ ਜਿੱਤ ਦਾ ਸੁਣਵਾਈ ਹੋਣੀ ਹੁਣ ਜਿੱਤ ਆਪਾਂ ਸੱਚੇ ਸਾਂ। ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਆਪਦੀਆਂ ਮੰਗਾਂ ਨੂੰ ਲਈ ਜਾਂਦੇ ਸੀ, ਹੱਕ ਦੇ ਲਈ ਜਾਂਦੇ ਸੀ, ਤੇ ਸਰਕਾਰ ਦਾ ਅੱਗੇ ਰੋਸ ਸੀ, ਤੇ ਉਹ ਫਿਰ ਮੰਨ ਕੇ ਚੱਲ ਵੀ ਕੰਗਨਾ ਰਣੌਤ ਨੇ ਕਿਹਾ ਸੀ ਵੀ ਮਾਤਾ ਜਾਂ ਕਿਸਾਨ 'ਚ 100-100 ਰੁਪਏ ਤੇ ਆਈਆਂ ਮਾਈਆਂ, ਪਰ ਆਪਾਂ ਕਿਸਾਨੀ ਅੰਦੋਲਨ ਇਹ ਕੋਈ 100-100 ਦੇ ਵਿਕਣ ਵਾਲਾ ਨਹੀਂ ਸੀ, ਇਹ ਤਾਂ ਆਪਦੇ ਹੱਕਾਂ ਦੇ ਲਈ ਜਾਂਦੇ ਸੀ। ਤੇ ਇਸ ਕਰਕੇ ਮੰਨ ਕੇ ਚੱਲ ਵੀ ਮਾਤਾ ਨੇ ਮਾਣਹਾਨੀ ਦਾ ਕੇਸ ਕੀਤਾ ਸੀ, ਉਹ ਮੰਨ ਕੇ ਚੱਲ ਵੀ ਮਾਤਾ ਦੇ ਹੱਕ 'ਚ ਵੀ ਕੋਰਟ ਨੇ ਸੁਣਵਾਈ ਕਰਤੀ, ਕੋਰਟ ਨੇ ਸਹੀ ਮੰਨ ਕੇ ਚੱਲ ਵੀ ਉਹਦੀ ਕੰਗਣਾ ਦੀ ਰੱਦ ਕਰਤੀ ਸੁਣਵਾਈ। ਤੇ ਆਪਾਂ ਨੂੰ ਕੋਰਟ ਤੇ ਭਰੋਸਾ ਜੀ ਪੂਰਾ, ਸੱਚੇ ਸਾਂ ਤੇ ਸੱਚੇ ਕੋਰਟ ਵੀ ਸੱਚੇ ਦੀ ਮਦਦ ਜ਼ਰੂਰ ਕਰਦਾ ਜੀ। ਹਾਂ।
ਅੱਜ ਸਰ ਬਠਿੰਡਾ ਕੋਰਟ ਦੇ ਵਿੱਚ ਜਿਹੜੀ ਪਹਿਲਾਂ ਮੈਡਮ ਤਨਵੀ ਗੁਪਤਾ JMIC ਦੀ ਕੋਰਟ ਨੇ ਸਮਨਿੰਗ ਜਾਰੀ ਕੀਤੀ ਸੀ ਕੰਗਨਾ ਰਣੌਤ ਦੀ, ਉਹਦੇ ਅਗੇਂਸਟ ਉਹਨਾਂ ਨੇ 482 CrPC ਦੀ ਪਟੀਸ਼ਨ ਫਾਈਲ ਕੀਤੀ ਸੀ ਆਨਰੇਬਲ ਹਾਈ ਕੋਰਟ ਦੇ ਵਿੱਚ, ਜੋ 1/8/2025 ਨੂੰ ਡਿਸਮਿਸ ਕਰਤੀ ਸੀ। ਉਸ ਦੇ ਜਦੋਂ ਉਹ ਫੈਸਲਾ ਹੋਇਆ, ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਆਨਰੇਬਲ ਜੱਜ ਸ਼੍ਰੀ ਲਖਵੀਰ ਸਿੰਘ ਜੀ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਜੋ ਸਮਨਿੰਗ ਪ੍ਰੋਸੈਸ ਹੈ ਉਹ ਨੂੰ ਜਾਰੀ ਰੱਖਿਆ ਜਾਵੇ। ਤਾਂ ਕੋਰਟ ਨੇ ਉਸ ਕੇਸ ਦੇ ਵਿੱਚ 15/9 ਜਿਹੜੀ ਡੇਟ ਅੱਜ ਦੀ ਰੱਖੀ ਸੀ ਫॉर ਅਪੀਅਰੈਂਸ ਆਫ ਅਕਿਊਜ਼ਡ। ਨਹੀਂ ਸਰ, ਅੱਜ ਕੰਗਨਾ ਰਨੌਤ ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ। ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਆਰਡਰ ਆ, ਉਹਦੇ ਅਗੇਂਸਟ ਪਟੀਸ਼ਨ ਫਾਈਲ ਕੀਤੀ ਸੀ। ਉਹ ਉਹਨਾਂ ਦੀ ਪਟੀਸ਼ਨ ਜਿਹੜੀ ਐਡਮਿਟ ਨਹੀਂ ਹੋਈ। ਹੁਣ ਕੋਰਟ ਨੇ ਜਿਹੜੀ ਨੈਕਸਟ ਡੇਟ ਹੈ ਇਹਦੇ ਚ 29/9 ਰੱਖੀ ਹੈ ਜੀ, ਤੇ ਹੁਣ ਸਮਨਿੰਗ ਥਰੂ ਐਸਐਸਪੀ ਕੋਰਟ ਨੇ ਆਰਡਰ ਕੀਤਾ ਜੀ। ਨਹੀਂ, ਪੇਸ਼ ਹੋਣ ਦਾ ਕੋਈ ਕਾਰਨ ਉਹਨਾਂ ਵੱਲੋਂ ਕੋਈ ਆਇਆ ਨਹੀਂ, ਨਾ ਹੀ ਉਹਨਾਂ ਦੇ ਕੋਈ ਵਕੀਲ ਸਾਹਿਬ ਅਪੀਅਰ ਹੋਏ ਹੈ ਜੀ ਅੱਜ, ਤੇ ਨਾ ਹੀ ਉਹ ਇਨ ਪਰਸਨ ਪੇਸ਼ ਹੋਏ ਹੈਗੇ। ਇਸ ਮਾਮਲੇ ਦੇ ਵਿੱਚ ਸਰ ਅਸੀਂ ਆਨਰੇਬਲ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰਾਂਗੇ ਸਰ, ਵੀ ਕੋਰਟ ਐਮਬੈਸੀ ਨੂੰ ਡਾਇਰੈਕਸ਼ਨ ਦੇਵੇ ਸਰ ਵੀ ਇਹਦਾ ਪਾਸਪੋਰਟ ਵੀ ਇਨਵੈਸਟੀਗੇਸ਼ਨ ਏਜੰਸੀ ਲਵੇ ਤੇ ਇਹਨੂੰ ਬਾਹਰ ਜਾਣ ਤੋਂ ਇਹਨੂੰ ਰੋਕਿਆ ਜਾ ਸਕੇ। ਅਸੀਂ ਉਸ ਦੇ ਰਿਗਾਰਡਿੰਗ ਐਪਲੀਕੇਸ਼ਨ ਫਾਈਲ ਕਰਾਂਗੇ। ਤਾਂ ਸਰ, ਜਦੋਂ ਕਿਸਾਨ ਧਰਨਾ ਸੀ, ਜੋ ਕੇਂਦਰ ਸਰਕਾਰ ਨੇ ਖੇਤੀ ਬਿੱਲ ਜਾਰੀ ਕੀਤੇ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਧਰਨਾ ਲੱਗਿਆ ਸੀਗਾ, ਜੋ ਫਾਰਮਰ ਪ੍ਰੋਟੈਸਟ ਸੀ, ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਕਿਸਾਨ ਹੋਣ ਨਾਤੇ ਪੇਸ਼ ਹੋਏ ਸੀਗੇ ਤੇ ਉਹਨਾਂ ਦੀ ਕੋਈ ਫੋਟੋ ਨੈਟ ਤੇ ਵਾਇਰਲ ਹੋਈ ਤਾਂ ਕੰਗਨਾ ਰਨੌਤ ਨੇ ਉਸ ਤੇ ਭੱਦੀ ਸ਼ਬਦਾਵਲੀ ਵਰਤ ਕੇ ਕਿ ਇਹੋ ਜਿਹੀਆਂ ਮਾਤਾ ਜੋ ਕਿਸੇ ਵੀ ਜਗ੍ਹਾ ਤੇ ਆਪ ਧਰਨਿਆਂ 'ਚ ਇਹਨਾਂ ਨੂੰ 100-100 ਰੁਪਏ ਤੇ ਜਾਂਦੀਆਂ ਨੇਗੀਆਂ, ਪਰ ਜਦ ਕਿ ਉਹ ਇੱਕ ਕਿਸਾਨ ਹੋਣ ਨਾਤੇ, ਕਿਸਾਨ ਦੀ ਪਤਨੀ ਹੋਣ ਨਾਤੇ, ਕਿਸਾਨ ਦੀ ਮਾਤਾ ਹੋਣ ਦੇ ਨਾਤੇ ਗਏ ਸੀ। ਅਸੀਂ ਉਸ ਜੋ ਟਵੀਟ ਕੀਤੀ ਸੀ ਤੇ ਰੀਟਵੀਟ ਕੀਤਾ ਸੀਗਾ ਆਪਦੇ ਵੱਲੋਂ ਮਸਾਲਾ ਲਾ ਕੇ ਕੰਗਨਾ ਰਨੌਤ ਨੇ, ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ।